ਸੋ ਹਾਂਜੀ, ਕਿੱਦਾਂ ਸਾਰੇ ਜੀ? ਵਧੀਆ। ਸੋ ਮਿੱਤਰੋ, ਤੁਸੀਂ ਅੱਜ ਥੰਬਨੇਲ ਦੇਖ ਲੈਣਾ ਤੇ ਅੱਜ ਆਪਾਂ ਗੱਲ ਕਰਾਂਗੇ ਯੂਰਪ ਦੀਆਂ ਉਹ ਕੰਟਰੀਆਂ ਵੀ ਤੁਸੀਂ ਜਿੱਥੇ ਨਾ ਅਪਲਾਈ ਕਰਿਓ, ਠੀਕ ਹੈ, ਤੇ ਕਿੱਥੇ ਕਰਨਾ ਚਾਹੀਦਾ, ਕਿੱਥੇ ਨਹੀਂ ਕਰਨਾ ਚਾਹੀਦਾ, ਕਿਉਂਕਿ ਕਾਫੀ ਸਾਰੇ ਭਰਾਵਾਂ ਦੇ ਕਮੈਂਟ ਆ ਰਹੇ ਸੀ ਵੀ ਭਾਜੀ ਕੋਈ ਐਸੀ ਕੰਟਰੀ ਦੱਸੋ ਜਿੱਥੇ ਜਿਹੜਾ ਤੁਹਾਨੂੰ ਸੌਖਾ ਵੀਜ਼ਾ ਮਿਲ ਜਾਵੇ, ਠੀਕ ਹੈ। ਤੇ ਅੱਜ ਆਪਾਂ ਉਹੀ ਤਿੰਨ ਕੰਟਰੀਆਂ ਦੀ ਵੀ ਗੱਲ ਕਰਾਂਗਾ ਵੀ ਜਿਨ੍ਹਾਂ ਦੇ ਤੁਸੀਂ ਅਪਲਾਈ ਨਹੀਂ ਕਰਨਾ, ਠੀਕ ਹੈ। ਅਪਲਾਈ ਕਰਨਾ ਮਤਲਬ ਵੀ ਉੱਥੇ ਜਿਹੜਾ ਵੀਜ਼ਾ ਲੱਗਣ ਦਾ ਚਾਂਸ ਬਹੁਤ ਘੱਟ ਹੈ ਤੇ ਕੁਝ ਕੰਟਰੀ ਇੱਦਾਂ ਦੀ ਹੈ ਜਿੱਥੇ ਸਕਸੈਸ ਰੇਟ ਵੱਧ ਹੈ, ਠੀਕ ਹੈ। ਸੋ ਅੱਜ ਭਰਾ ਜਿੰਨੇ ਵੀ ਹੈ, ਤੁਹਾਨੂੰ ਦੱਸ ਦਵਾਂ, ਇਹ ਸਿਰਫ ਮੈਂ ਵਿਜ਼ਿਟ ਵੀਜ਼ੇ ਬਾਰੇ ਜਾਂ ਟੂਰਿਸਟ ਵੀਜ਼ੇ ਬਾਰੇ ਗੱਲ ਕਰ ਰਿਹਾ, ਠੀਕ ਹੈ। ਇਹਦਾ ਵਰਕ ਪਰਮਿਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਸੇ, ਕਿਉਂਕਿ ਕਾਫੀ ਸਾਰੇ ਭਰਾ ਇਹ ਕਹਿੰਦੇ ਵੀ ਅਸੀਂ ਭਾਈ ਟੂਰਿਸਟ ਵੀਜ਼ਾ ਲਾਉਣਾ ਹੈ ਤੇ ਸਾਨੂੰ ਜਿਹੜੀ ਕੰਟਰੀ ਕੋਈ ਸੁਜੈਸਟ ਕਰੋ ਵਧੀਆ ਜੀ, ਵੀ ਜਿੱਥੇ ਸਕਸੈਸ ਰੇਟ ਵਧੀਆ ਹੋਵੇ ਤੇ ਵੀਜ਼ਾ ਸਾਡਾ ਜਿਹੜਾ ਜਲਦੀ ਲੱਗ ਜਾਵੇ, ਠੀਕ ਹੈ। ਸੋ ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਜਿੰਨੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਅਪਡੇਟ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਚਲੋ ਫਿਰ ਆ ਜਾਓ। ਸੋ ਚਲੋ ਫਿਰ ਮਿੱਤਰੋ, ਤੁਹਾਨੂੰ ਹੁਣ ਦੱਸ ਦਿੰਦੇ ਆ ਵੀ ਕਿਹੜੀਆਂ ਕੰਟਰੀਆਂ, ਪਹਿਲਾਂ ਤੁਹਾਨੂੰ ਇਹ ਦੱਸਦਾ ਵੀ ਈਜ਼ੀ ਕਿਹੜੀਆਂ ਕੰਟਰੀ ਵੀ ਤੁਸੀਂ ਜਿੱਥੇ ਅਪਲਾਈ ਨਹੀਂ ਕਰਨਾ, ਜਿੱਥੇ ਮਤਲਬ ਕਿ ਸਕਸੈਸ ਰੇਟ ਬਹੁਤ ਡਾਊਨ ਹੈ। ਸ਼ੈਨਗਨ ਦੀਆਂ ਕੰਟਰੀਆਂ ਤਿੰਨ ਤੁਹਾਨੂੰ ਮੈਂ ਦੱਸਣ ਲੱਗਾ, ਠੀਕ ਹੈ। ਸੋ ਪਹਿਲੀ ਹੈਗੀ ਹੈ ਮਿੱਤਰੋ, ਆਜੋ ਤੁਹਾਨੂੰ ਦੱਸ ਦਿੰਦਾ ਹੈ, ਔਨ ਰਿਕਾਰਡ ਹੈ ਮਿੱਤਰੋ ਇਹ, ਠੀਕ ਹੈ, ਮਾਲਟਾ, ਐਸਟੋਨੀਆ ਤੇ ਬੈਲਜੀਅਮ, ਠੀਕ ਹੈ। ਸੋ ਇਹ ਤਿੰਨ ਕੰਟਰੀਆਂ ਮਿੱਤਰੋ, ਇਹਨਾਂ 'ਚ ਲਿਖਿਆ ਹੋਇਆ ਹੈ world worst country to apply for Schengen visa due to their high rejection rates, ਠੀਕ ਹੈ। ਸੋ ਮਿੱਤਰੋ, ਇਹ ਤਿੰਨ ਕੰਟਰੀਆਂ ਜਿਹੜੀਆਂ ਦੱਸ ਰਹੇ ਆ ਵੀ ਬਈ ਇਹਨਾਂ ਦੇ ਰਿਜੈਕਸ਼ਨ ਰੇਟ ਜਿਹੜੇ ਆ, ਰਿਫਿਊਜ਼ਲ ਰੇਟ ਹੈ, ਸਭ ਤੋਂ ਵੱਧ ਹੈ ਪੂਰੀ ਯੂਰਪ ਦੀਆਂ ਕੰਟਰੀਆਂ ਦੇ ਵਿੱਚੋਂ। ਬਟ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਹੈ, ਤੁਹਾਡੀ ਪ੍ਰੋਫਾਈਲ ਦੇ ਉੱਪਰ ਵੀ ਡਿਪੈਂਡ ਕਰਦਾ ਹੈ। ਜ਼ਰੂਰੀ ਨਹੀਂ ਹੈ ਵੀ ਇਹ ਤੁਹਾਨੂੰ ਵੀਜ਼ਾ ਕਿਸੇ ਨੂੰ ਨਹੀਂ ਮਿਲਦਾ ਹੈ। ਬਟ ਮੈਂ ਗੱਲ ਕਰਦਾ ਕਿ ਨੋਰਮਲ ਪਰਸਨ ਅਗਰ ਅਸੀਂ ਕੋਈ, ਠੀਕ ਹੈ, ਕੋਈ ਮਿਡਲ ਕਲਾਸ ਦਾ ਵੀ ਜੇ ਅਪਲਾਈ ਕਰਦਾ ਹੈ ਤਾਂ ਉਹਦੇ ਵਾਸਤੇ ਇੱਕ ਹਾਈ ਪ੍ਰੋਫਾਈਲ ਜਿਹੜਾ ਬੰਦਾ ਬਿਜ਼ਨਸਮੈਨ ਹੈ, ਉਹਨੂੰ ਤਾਂ ਚਲੋ ਹਰੇਕ ਕੰਟਰੀ 'ਤੇ ਮਿਲ ਜਾਣਾ ਹੈ। ਬਟ ਇੱਕ ਨੋਰਮਲ ਬੰਦੇ ਵਾਸਤੇ ਮੈਂ ਗੱਲ ਕਰ ਰਿਹਾ ਵੀ ਬਾਈ ਇਹਨਾਂ ਕੰਟਰੀਆਂ ਦੇ ਵੀਜ਼ਾ ਜਿਹੜਾ ਸਕਸੈਸ ਰੇਟ ਬਹੁਤ ਡਾਊਨ ਹੈ, ਰਿਫਿਊਜ਼ਲ ਦੇ ਚਾਂਸ ਜਿਹੜੇ ਆ ਵੱਧ ਹੈ, ਠੀਕ ਹੈ, ਐਸਟੋਨੀਆ, ਮਾਲਟਾ ਅਤੇ ਬੈਲਜੀਅਮ। ਸੋ ਜੇ ਤੁਸੀਂ ਅਪਲਾਈ ਕਰਨਾ ਹੈ ਤਾਂ ਵੀ ਤੁਸੀਂ ਆਪਣੇ ਡਾਕੂਮੈਂਟੇਸ਼ਨ ਪੂਰੀ ਐਨ ਓਕੇ ਰੱਖਿਓ, ਕਿਉਂਕਿ ਤੁਹਾਡੀ ਪ੍ਰੋਫਾਈਲ, ਤੁਹਾਡਾ ਆਪਣਾ ਪਾਸਪੋਰਟ ਦਾ ਟਰੈਵਲ ਹਿਸਟਰੀ, ਠੀਕ ਹੈ, ਸਾਰਾ ਕੁਝ ਤੁਹਾਡਾ ITR ਵਗੈਰਾ ਐਨ ਪ੍ਰੋਪਰ ਹੋਣਾ ਚਾਹੀਦਾ ਹੈ, ਤਾਂ ਹੀ ਜਾ ਕੇ ਤੁਸੀਂ ਇਹ ਰਿਸਕ ਲੈ ਸਕਦੇ ਹੋ, ਠੀਕ ਹੈ। ਸੋ ਹੁਣ ਮੈਂ ਉਹ ਕੰਟਰੀ ਦੱਸਣ ਲੱਗਾ ਤੁਹਾਨੂੰ ਜਿਨ੍ਹਾਂ ਦਾ ਜਿਹੜਾ ਇਹ ਸਕਸੈਸ ਰੇਟ ਬਹੁਤ ਵਧੀਆ ਸ਼ੈਨਗਨ ਕੰਟਰੀ ਦੇ ਵਿੱਚੋਂ, 29 ਕੰਟਰੀ ਦੇ ਵਿੱਚੋਂ ਵੀ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਅਗਰ ਤੁਹਾਡਾ ਸਭ ਕੁਛ ਓਕੇ ਹੈ, ਤੁਹਾਡੇ ਕੋਲ ਪਾਸਪੋਰਟ ਹਿਸਟਰੀ ਵੀ ਠੀਕ ਹੈ, ਤੁਹਾਡੀ ਟਰੈਵਲ ਹਿਸਟਰੀ ਸਭ ਕੁਛ ਓਕੇ ਹੈ, ਬੈਂਕ ਬੈਲੈਂਸ ਵਗੈਰਾ ਸਭ ਕੁਛ ਹੈਗਾ ਹੈ ਨਾ, ਮਤਲਬ ਕਿ ਸਾਰਾ ਕੁਛ ਓਕੇ ਹੈ, ਡਾਕੂਮੈਂਟ ਜਿਹੜੇ ਵੀ ਤੁਹਾਡੇ ਟੂਰਿਸਟ ਵਾਸਤੇ ਵੀਜ਼ੇ ਵਾਸਤੇ ਚਾਹੀਦੇ ਹੈ, ਤਾਂ ਤੁਹਾਨੂੰ ਮੈਂ ਦੱਸਣ ਲੱਗਾ ਹੁਣ। ਇੱਕ ਮਿੱਤਰੋ ਕੰਟਰੀ ਹੈਗੀ ਆਈਸਲੈਂਡ, ਸਵਿਟਜ਼ਰਲੈਂਡ, ਲਾਤਵੀਆ ਅਤੇ ਇਟਲੀ, ਠੀਕ ਹੈ। ਇਹ ਹੁਣ ਤੁਸੀਂ ਕਹੋਗੇ ਸਵਿਟਜ਼ਰਲੈਂਡ ਦਾ ਸੌਖਾ ਹੈ, ਤਾਂ ਮਿੱਤਰੋ ਸਹੀ ਗੱਲ ਹੈ, ਸਵਿਟਜ਼ਰਲੈਂਡ ਦਾ ਜਿਹੜਾ ਸਕਸੈਸ ਰੇਟ ਬਹੁਤ ਵਧੀਆ ਹੈ। ਬਟ ਇਹ ਨਹੀਂ ਹੈ ਵੀ ਤੁਸੀਂ ਕੋਈ ਵੀ ਪਾਸਪੋਰਟ ਚੱਕਿਆ ਤੇ ਜਾ ਕੇ ਫਾਈਲ ਅਪਲਾਈ ਕਰਤੀ, ਨਹੀਂ, ਤੁਹਾਨੂੰ ਡਾਕੂਮੈਂਟੇਸ਼ਨ ਸਾਰੀ ਤਿਆਰ ਹੀ ਕਰਨੀ ਪੈਣੀ ਹੈ। ਸਕਸੈਸ ਰੇਟ ਦੀ ਮੈਂ ਗੱਲ ਕਰ ਰਿਹਾ। ਤਾਂ ਹੁਣ ਇਹਦੇ ਵਿੱਚ ਤੁਹਾਨੂੰ ਦੱਸ ਦਿੰਦਾ ਵੀ 2024 ਦੀ ਗੱਲ ਕਰਦਾ ਮੈਂ ਹੁਣ ਦੀ, ਤਾਂ 2024 ਦੇ ਆਈਸਲੈਂਡ ਦਾ ਸਭ ਤੋਂ ਜਿਹੜਾ ਘੱਟ ਸਕਸੈਸ, ਮਤਲਬ ਕਿ ਵਧੀਆ ਸਕਸੈਸ ਰੇਟ ਹੈ, 2.2% ਸਿਰਫ ਰਿਜੈਕਸ਼ਨ ਹੈ। ਮਤਲਬ ਕਿ 100 ਦੇ ਵਿੱਚੋਂ ਸਿਰਫ 2% ਰਿਜੈਕਸ਼ਨ ਹੈ, 98% ਜਿਹੜਾ ਹੈ ਵੀਜ਼ਾ ਜਿਹੜਾ ਆਉਣ ਦੇ ਚਾਂਸ ਹੈਗੇ ਆਈਸਲੈਂਡ ਦੇ। ਸੋ ਇਹ ਬਹੁਤ ਵਧੀਆ ਸਕਸੈਸ ਰੇਟ ਆਈਸਲੈਂਡ ਦਾ, ਠੀਕ ਹੈ। ਸੋ ਉਸ ਤੋਂ ਬਾਅਦ ਸਵਿਟਜ਼ਰਲੈਂਡ ਦਾ ਹੈਗਾ ਜੀ 10% ਜਿਹੜਾ ਰਿਜੈਕਸ਼ਨ ਰੇਟ। ਸੋ 10% ਰਿਜੈਕਸ਼ਨ ਰੇਟ ਹੋ ਗਿਆ, ਮਤਲਬ ਕਿ 90% ਚਾਂਸ ਹੈਗੇ ਆ ਵੀ ਜਿਹੜਾ ਵੀਜ਼ਾ ਜਿਹੜਾ ਆ ਸਕਦਾ ਹੈ। ਲਾਤਵੀਆ ਦਾ ਵੀ ਹੈਗਾ ਜਿਹੜਾ 11%। ਸੋ ਬਾਈ, ਤੁਹਾਨੂੰ ਸਾਰੀਆਂ ਕੰਟਰੀ ਦੱਸਤੀਆਂ, ਠੀਕ ਹੈ, ਜਿਹੜੀ ਤਿੰਨ ਕੰਟਰੀਆਂ ਜਿਹਦੇ ਵਿੱਚ ਤੁਸੀਂ ਅਪਲਾਈ ਨਹੀਂ ਕਰਨਾ ਕਿਉਂਕਿ ਇਹਦਾ ਸਕਸੈਸ ਰੇਟ ਜਿਹੜਾ ਹੈ ਬਹੁਤ ਘੱਟ ਹੈ ਤੇ ਜਿੰਨਾ ਸਕਸੈਸ ਰੇਟ ਜ਼ਿਆਦਾ ਹੈ। ਬਟ ਹੁਣ ਇੱਕ ਗੱਲ ਕਲੀਅਰ ਕਰਦਾ ਮੈਂ, ਇਹ ਵਰਕ ਪਰਮਿਟ ਵਾਲਿਆਂ ਵਾਸਤੇ ਨਹੀਂ ਹੈ, ਫਿਰ ਇੱਕ ਵਾਰੀ ਕਲੀਅਰ ਕਰ ਦਿੰਦਾ। ਇਹ ਸਿਰਫ ਜਿਨ੍ਹਾਂ ਟੂਰਿਸਟ ਵੀਜ਼ੇ ਦਾ, ਵਿਜ਼ਟਰ ਵੀਜ਼ੇ ਦਾ ਪਲਾਨ ਹੈਗਾ ਹੈ, ਠੀਕ ਹੈ, ਤੇ ਉਹਨਾਂ ਕੋਲ ਡਾਕੂਮੈਂਟੇਸ਼ਨ ਆਪਣੀ ਪੂਰੀ ਆ, ਫਾਈਲਾਂ ਰੈਡੀ ਹੈ, ਠੀਕ ਹੈ, ਪੂਰਾ ਆਪਣਾ ਤਿਆਰ ਕੀਤਾ ਹੋਇਆ, ਤਾਂ ਉਹ ਕੰਟਰੀਆਂ ਇਹ ਚੂਜ਼ ਕਰ ਸਕਦੇ ਹੈ। ਕਿਉਂਕਿ ਇੱਥੇ ਜਿਹੜਾ ਤੁਹਾਨੂੰ ਪਤਾ ਵੀ ਇੱਕ ਕੰਟਰੀ ਦਾ ਹੈਗਾ ਸ਼ੈਂਗਨ ਵੀਜ਼ਾ ਲੱਗ ਗਿਆ, ਤੁਸੀਂ ਟਰੈਵਲ ਜਿਹੜਾ ਸਾਰੀ ਕੰਟਰੀਆਂ ਕਰ ਸਕਦੇ ਹੋ, ਠੀਕ ਹੈ। ਸੋ ਇਹ ਜਿਹੜੀ ਕੰਟਰੀ ਤਿੰਨ ਚਾਰ ਤੁਹਾਨੂੰ ਦੱਸਿਆ, ਸਵਿਟਜ਼ਰਲੈਂਡ ਹੋ ਗਈ, ਠੀਕ ਹੈ, ਇਹਨਾਂ ਦੇ ਜਿਹੜੇ ਹੈ ਆਪਣੇ ਸਕਸੈਸ ਰੇਟ ਜਿਹੜਾ ਇਸ ਟਾਈਮ ਵਧੀਆ ਚੱਲ ਰਿਹਾ ਹੈ, 2024 ਔਨ ਰਿਕਾਰਡ ਦੀ ਜਿਹੜੀ ਮੈਂ ਗੱਲ ਕਰ ਰਿਹਾ, ਠੀਕ ਹੈ। ਬਾਕੀ ਕੁਛ ਜਿਹੜੀ ਕੰਟਰੀਆਂ ਹੋਰ ਵੀ ਹੈਗੀਆਂ ਹੈ, ਸੋ ਤੁਸੀਂ ਆਪਣੇ ਰਿਸਕ 'ਤੇ ਅਪਲਾਈ ਕਰ ਸਕਦੇ ਹੋ। ਵੈਸੇ ਦੇਖੋ, ਸ਼ੈਨਗਨ ਦਾ ਤੁਹਾਨੂੰ ਦੱਸ ਦੇਵਾਂ ਵੀ ਕਲੀਅਰ ਕਰ ਦੇਵਾਂ ਵੀ ਦੇਖੋ, ਹੁੰਦਾ ਐਮਬੈਸੀ ਦੇ ਹੱਥ 'ਚ ਹੈ ਸਾਰਾ ਕੁਛ, ਠੀਕ ਹੈ। ਬਟ ਫਿਰ ਵੀ ਕੁਛ ਕੰਟਰੀ ਇੱਦਾਂ ਦੀ ਹੈ ਜਿਹਨਾਂ ਸਕਸੈਸ ਰੇਟ ਵਧੀਆ ਹੁੰਦੇ, ਤਾਂ ਤੁਸੀਂ ਇਹ ਕੰਟਰੀਆਂ ਜਿਹੜੀਆਂ ਚੂਜ਼ ਕਰ ਸਕਦੇ ਹੋ। ਬਾਕੀ ਡਿਪੈਂਡ ਸਾਰਾ ਕਰਦਾ ਤੁਹਾਡੀ ਪ੍ਰੋਫਾਈਲ 'ਤੇ, ਤੁਹਾਡੀ ਪ੍ਰੋਫਾਈਲ ਕਿੱਦਾਂ ਦੀ ਹੈ, ਠੀਕ ਹੈ, ਕਿਹੜੀ ਕੰਟਰੀ, ਉਹ ਤੁਸੀਂ ਆਪਣੇ ਕੰਸਲਟੈਂਟ ਨੂੰ ਵੀ ਦਿਖਾ ਸਕਦੇ ਹੋ ਇੱਕ ਵਾਰੀ ਜਿੱਥੋਂ ਤੁਸੀਂ ਅਪਲਾਈ ਕਰਨਾ ਹੈ, ਠੀਕ।